ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਸੰਡੇ ਸਪੈਸ਼ਲ ਟੈਸਟ ਸੀਰੀਜ਼ ਦੇ ਤਹਿਤ ਹਰ ਐਤਵਾਰ ਤੁਹਾਡੇ ਲਈ ਇੱਕ ਸਪੈਸ਼ਲ ਟੈਸਟ ਤਿਆਰ ਕਰਕੇ ਲੈ ਕੇ ਆਉਂਦੇ ਹਾਂ। ਉਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਇਸ ਲੜੀ ਦਾ ਪੇਪਰ ਨੰਬਰ ਛੱਬੀ ਕਰਨ ਜਾ ਰਹੇ ਹਾਂ। ਜਿੰਨੇ ਵੀ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਅਸੀਂ ਪੇਪਰ ਦੇ ਸੰਬੰਧ ਵਿੱਚ ਅਪਡੇਟਸ ਦੇਣ ਜਾ ਰਹੇ ਹਾਂ, ਉਹ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਅਤੇ ਤੁਸੀਂ ਆਪਣੇ ਪੇਪਰ ਦੀ ਫ੍ਰੀ ਆਫ ਕੋਸਟ ਜਿਹੜੀ ਤਿਆਰੀ ਹੈ ਬੜੇ ਵਧੀਆ ਤਰੀਕੇ ਨਾਲ ਜਾਰੀ ਰੱਖ ਸਕੋ। ਅੱਜ ਦਾ ਪੇਪਰ ਆਪਾਂ ਕਰਦੇ ਹਾਂ ਸਟਾਰਟ, ਜਿਹੜਾ ਕਿ ਛੱਬੀ ਨੰਬਰ ਪੇਪਰ ਹੈ। ਜੇਕਰ ਤੁਸੀਂ ਨੇ ਇਸ ਤੋਂ ਪਹਿਲਾਂ ਪੱਚੀ ਪੇਪਰ ਜਿਹੜੇ ਅਸੀਂ ਅਪਲੋਡ ਕੀਤੇ ਆ ਸਾਡੇ ਚੈਨਲ ਤੇ ਨਹੀਂ ਕੀਤੇ, ਤਾਂ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਲੇਲਿਸਟ ਬਣੀ ਹੋਈ ਹੈ ਸੰਡੇ ਸਪੈਸ਼ਲ ਟੈਸਟ ਸੀਰੀਜ਼, ਉੱਥੋਂ ਆਪਣੇ ਪਹਿਲੇ ਪੱਚੀ ਪੇਪਰ ਨੇ ਜਿਹੜੇ ਕੰਪਲੀਟ ਕਰ ਸਕਦੇ ਹੋ। ਹਾਂਜੀ, ਕਰਦੇ ਹਾਂ ਅੱਜ ਦਾ ਪੇਪਰ ਆਪਾਂ ਸ਼ੁਰੂ। Ready start. ਪੰਜਾਬੀ ਸੱਭਿਆਚਾਰ ਵਿੱਚ ਗਹਿਣੇ ਆਪਣਾ ਵਿਸ਼ੇਸ਼ ਸਥਾਨ ਰੱਖਦੇ ਹਨ। ਡੰਡੀ। ਦਾਉਣੀ ਇਸਤਰੀਆਂ ਦਾ ਮੱਥੇ ਦਾ ਗਹਿਣਾ ਹੈ। ਇਸ ਨੂੰ ਵਾਲਾਂ ਦੇ ਚੀਰ ਤੇ ਮੱਥੇ ਦੇ ਆਸੇ-ਪਾਸੇ ਪਹਿਨਿਆ ਜਾਂਦਾ ਸੀ। ਡੰਡੀ। ਇਸ ਗਹਿਣੇ ਨੂੰ ਖੰਮ੍ਹਣੀ ਨਾਲ ਸਿਰ ਵਿੱਚ ਗੁੰਦਿਆ ਜਾਂਦਾ ਸੀ। ਡੰਡੀ। ਇਹ ਗਹਿਣਾ ਵਿਆਹ ਜਾਂ ਹੋਰ ਖੁਸ਼ੀ ਦੇ ਮੌਕਿਆਂ ਤੇ ਹੀ ਪਹਿਨਿਆ ਜਾਂਦਾ ਸੀ। ਡੰਡੀ। ਦਾਉਣੀ ਤਿੰਨ ਲੜੀਆਂ ਦੀ ਬਣੀ ਹੁੰਦੀ ਹੈ। ਡੰਡੀ। ਇੱਕ ਲੜੀ ਵਾਲਾਂ ਦੇ ਚੀਰ ਉੱਪਰੋਂ ਹੁੰਦੀ ਹੋਈ ਤਾਲੂ ਵੱਲ ਜਾਂਦੀ ਹੈ। ਡੰਡੀ। ਜੋ ਹਿੱਸਾ ਮੱਥੇ ਤੇ ਆਉਂਦਾ ਹੈ ਉੱਥੇ ਇੱਕ ਫੁੱਲ ਬਣਿਆ ਹੁੰਦਾ ਹੈ। ਡੰਡੀ। ਫੁੱਲ ਦੇ ਹੇਠਾਂ ਕੁੰਡੇ ਵਿੱਚ ਟਿੱਕਾ ਪਾਇਆ ਜਾਂਦਾ ਹੈ। ਡੰਡੀ। ਲੜੀ ਦੇ ਤਿੰਨਾਂ ਸਿਰਿਆਂ ਨੂੰ ਖੰਮ੍ਹਣੀ ਨਾਲ ਬੰਨ੍ਹ ਕੇ ਸਿਰ ਵਿੱਚ ਗੁੰਦ ਕੇ ਸੱਗੀ ਨਾਲ ਵੀ ਗੁੰਦ ਦਿੱਤਾ ਜਾਂਦਾ ਹੈ। ਡੰਡੀ। ਕਈ ਵਾਰ ਦਾਉਣੀ ਵਿੱਚ ਨਗ ਲੱਗੇ ਹੁੰਦੇ ਹਨ। ਡੰਡੀ। ਝੂਮਰ ਇਸਤਰੀਆਂ ਦੇ ਸਿਰ ਦੇ ਗਹਿਣੇ ਵਿੱਚੋਂ ਇੱਕ ਹੋਰ ਮਸ਼ਹੂਰ ਗਹਿਣਾ ਹੈ। ਇਸ ਨੂੰ ਵਿਆਹੀਆਂ ਹੋਈਆਂ ਇਸਤਰੀਆਂ ਦਾ ਗਹਿਣਾ ਮੰਨਿਆ ਜਾਂਦਾ ਹੈ। ਡੰਡੀ। ਝੂਮਰ ਸਿਰ ਦੀਆਂ ਪੁੜਪੁੜੀਆਂ ਦੇ ਉੱਪਰ ਜਿਸ ਪਾਸੇ ਵਾਲ ਵੱਧ ਹੁੰਦੇ ਹਨ, ਉਹਨਾਂ ਵਾਲਾਂ ਦੀ ਮਿੱਡੀ ਵਿੱਚ ਗੁੰਦ ਕੇ ਮੱਥੇ ਦੇ ਇੱਕ ਪਾਸੇ ਲਮਕਾਇਆ ਜਾਂਦਾ ਹੈ। ਡੰਡੀ। ਪੁਰਾਣੇ ਸਮੇਂ ਵਿੱਚ ਤੋਤੇ ਦੀ ਸ਼ਕਲ ਵਾਲੇ ਝੂਮਰ ਵਧੇਰੇ ਸਨ। ਡੰਡੀ। ਇਸ ਝੂਮਰ ਦੇ ਉੱਪਰਲੇ ਹਿੱਸੇ ਵਿੱਚ ਦੋ ਤੋਤੇ ਅਤੇ ਹੇਠਲੇ ਚੌੜੇ ਹਿੱਸੇ ਵਿੱਚ ਚਾਰ ਚਿੜੀਆਂ ਬਣਾਈਆਂ ਜਾਂਦੀਆਂ ਸਨ। ਡੰਡੀ। ਵਿਚਕਾਰ ਫੁੱਲ ਬਣਿਆ ਹੁੰਦਾ ਸੀ। ਡੰਡੀ। ਹਾਂਜੀ, ਦੋ ਮਿੰਟ ਦੀ ਬ੍ਰੇਕ ਹੈ। ਇਸ ਬ੍ਰੇਕ ਦੇ ਵਿੱਚ ਤੁਸੀਂ ਸ਼ਾਰਟ ਹੈਂਡ ਪੜ੍ਹ ਲਓਗੇ। ਦੋ ਮਿੰਟ ਤੋਂ ਬਾਅਦ ਤੁਹਾਨੂੰ ਅਗਲਾ ਪੈਰਾ ਜਿਹੜਾ ਉਹ ਬੋਲਿਆ ਜਾਵੇਗਾ। ਹਾਂਜੀ, ਸੈਕਿੰਡ ਪੈਰਾ ਲਿਖਾਂਗੇ। Ready, start. ਮਨੁੱਖ ਦਾ ਜੀਵਨ ਪਰਮਾਤਮਾ ਦੁਆਰਾ ਪ੍ਰਦਾਨ ਕੀਤਾ ਗਿਆ ਇੱਕ ਅਨਮੋਲ ਤੋਹਫ਼ਾ ਹੈ, ਪਰ ਆਮ ਤੌਰ 'ਤੇ ਇਸ ਤੋਹਫ਼ੇ ਦੀ ਕੀਮਤ ਨਹੀਂ ਸਮਝਦੇ ਅਤੇ ਕਦਮ-ਕਦਮ 'ਤੇ ਅਪਮਾਨ ਤੇ ਅਣਦੇਖੀ ਦੇ ਸ਼ਿਕਾਰ ਹੁੰਦੇ ਰਹਿੰਦੇ ਹਨ। ਡੰਡੀ। ਟਾਵੇਂ ਹੀ ਮਨੁੱਖ ਇਸ ਤੋਹਫ਼ੇ ਦੀ ਕੀਮਤ ਸਮਝ ਪਾਉਂਦੇ ਹਨ। ਡੰਡੀ। ਜੋ ਵਿਅਕਤੀ ਇਸ ਤੋਹਫ਼ੇ ਦੀ ਕੀਮਤ ਸਮਝਦਾ ਹੈ, ਉਹ ਸਧਾਰਨ ਜੀਵਨ ਨਹੀਂ ਗੁਜ਼ਾਰਦਾ, ਬਲਕਿ ਆਪਣੇ ਜੀਵਨ ਦੇ ਇਸ ਟੀਚੇ ਤੇ ਧਿਆਨ ਦਿੰਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਹ ਮਨੁੱਖੀ ਜੀਵਨ ਕਿਉਂ ਦਿੱਤਾ ਹੈ? ਮੈਂ ਕੌਣ ਹਾਂ? ਮੈਂ ਸਰੀਰ ਹਾਂ ਜਾਂ ਆਤਮਾ? ਡੰਡੀ। ਪਰਮਾਤਮਾ ਨੂੰ ਕਿਵੇਂ ਹਾਸਲ ਕਰਨਾ ਹੈ? ਹਰੇਕ ਮਨੁੱਖ ਪਰਮਾਤਮਾ ਦੀ ਸੰਤਾਨ ਹੈ। ਧਰਮ ਗ੍ਰੰਥਾਂ ਵਿੱਚ ਕਿਹਾ ਗਿਆ ਹੈ ਕਿ ਈਸ਼ਵਰ ਜੀਵ ਹੈ, ਅਰਥਾਤ ਇਹ ਜੀਵ ਆਤਮਾ ਜਨਮ ਰਹਿਤ ਅੰਤਰਜਾਮੀ ਸੁਖਦਾਤਾ ਅਤੇ ਅੰਨਦਾਤਾ ਪਰਮਾਤਮਾ ਦਾ ਅੰਸ਼ ਹੀ ਹੈ। ਡੰਡੀ। ਮਨੁੱਖ ਪਰਮਾਤਮਾ ਨੂੰ ਬਹੁਤ ਪਿਆਰਾ ਹੈ ਤੇ ਉਸਦੇ ਪੁੱਤਰ ਵਾਂਗ ਹੈ। ਰੱਬ ਨੇ ਮਨੁੱਖ ਨੂੰ ਇਸ ਸੰਸਾਰ ਰੂਪੀ ਬਾਗ ਦਾ ਮਾਲੀ ਨਿਯੁਕਤ ਕੀਤਾ ਹੈ, ਪਰ ਅਕਸਰ ਮਨੁੱਖ ਇਸ ਜੀਵਨ ਦੇ ਮਕਸਦ ਤੋਂ ਅਣਭਿੱਜ ਰਹਿੰਦਾ ਹੈ। ਡੰਡੀ। ਉਹ ਟੀਚਾ ਰਹਿਤ ਜੀਵਨ ਜਿਉਂਦਾ ਹੈ। ਉਹ ਜਗਤ ਪਿਤਾ ਨਾਲੋਂ ਨਾਤਾ ਤੋੜ ਕੇ ਦੁਖੀ ਅਤੇ ਖਾਲੀਪਨ ਦੀ ਭਰਮਾਰ ਵਾਲਾ ਜੀਵਨ ਜਿਉਂਦਾ ਹੈ। ਡੰਡੀ। ਅਜਿਹੀ ਜ਼ਿੰਦਗੀ ਜਿਉਣ ਦਾ ਕੋਈ ਅਰਥ ਹੀ ਨਹੀਂ ਹੈ ਜਦ ਇਸ ਜੀਵਨ ਦਾ ਕੋਈ ਟੀਚਾ ਨਾ ਹੋਵੇ, ਕੋਈ ਫਾਇਦਾ ਨਹੀਂ ਹੁੰਦਾ।